ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਸਵਰਾਜ 855 ਪੁਰਾਣਾ ਮਾਡਲ ਵਿਕਾਊ ਹੈ। ਡਬਲ ਕਲੱਚ ਆ ਗਿਆ ਇਹ ਤੇ 6 ਝਰੀ ਚ ਆ ਗਿਆ। ਦੇਖੋ, ਸਾਫ ਸੁਥਰਾ ਟਰੈਕਟਰ ਹੈ, ਕਿਤੋਂ ਕੋਈ ਲੀਕ ਸ਼ੀਕ ਨਹੀਂ ਹੈਗਾ, ਜਮਾਂ ਸੁੱਕਾ ਟਰੈਕਟਰ ਹੈ। ਸਾਰੇ ਚੈੱਕ ਕਰ ਲਓ, ਕਿਤੋਂ ਕੋਈ ਲੀਕ ਸ਼ੀਕ ਨਹੀਂ ਹੈ। ਦੇਖੋ, ਪੂਰਾ ਸਾਫ ਸੁਥਰਾ ਟਰੈਕਟਰ ਹੈ, ਨਵੀਂ ਬੈਟਰੀ ਹੈ। ਤੇ ਟਾਇਰਾਂ ਦੀ ਗੱਲ ਕਰੀਏ, ਟਾਇਰ 40 45 ਪੈਸੇ ਨੇ। 6 ਝਰੀ ਕਰਵਾਇਆ ਹੋਇਆ, ਦੇਖੋ, 6 ਝਰੀ ਕਰਵਾਇਆ ਹੋਇਆ, ਸਾਫ ਜਮਾਂ ਸੁੱਕਾ ਟਰੈਕਟਰ ਯਾਰ, ਕਿਸੇ ਪਾਸੇ ਕੋਈ ਲੀਕ ਨਹੀਂ ਹੈਗੀ ਟਰੈਕਟਰ ਦੇ। ਤੇ ਮਗਰਿਆੜ ਪੂਰੇ ਸਾਫ ਸੁਥਰੇ ਪਏ ਨੇ। ਰੰਗ ਦਾ ਚਲੋ 93 ਮਾਡਲ ਹੈ ਨਾ, ਜਿਹੜਾ ਹੈਗਾ ਹੈਗਾ ਹੀ ਆ। ਤੇ 40 45 ਪੈਸੇ ਟਾਇਰ ਨੇ। ਟਰੈਕਟਰ ਪੂਰੀ ਵਧੀਆ ਕੰਡੀਸ਼ਨ 'ਚ ਆ। ਰੰਗ ਸਾਰਾ ਜੈਨੂਅਨ ਆ, ਕਿਤੇ ਕੋਈ ਰੀਪੇਂਟ ਵਗੈਰਾ ਨਹੀਂ ਹੈਗਾ। ਮਗਰਿਆੜ ਤਾਂ ਜ਼ਰੂਰ ਦੁਬਾਰਾ ਦੁਬਾਰਾ ਵੱਜਿਆ ਹੋਣਾ। ਤੇ ਚੱਕੇ ਚੁੱਕੇ ਸਾਰੇ ਨਾਲ ਦੇ ਨੇ, ਆਹ ਦੇਖ ਲਓ, ਸਾਹਮਣੇ ਆ ਸਾਰਾ। ਤੇ ਕਿਤੋਂ ਆਹ ਦੇਖੋ, ਕਿਤੋਂ ਵੀ ਲੀਕ ਸ਼ੀਕ ਨਹੀਂ ਹੈਗਾ ਟਰੈਕਟਰ, ਸਾਰਾ ਸੁੱਕਾ ਟਰੈਕਟਰ ਪਿਆ। ਚੈੱਕ ਕਰੋ। ਡਬਲ ਕਲੱਚ ਹੈ, 6 ਝਰੀ ਹੈ, ਪੰਜਾਬ ਨੰਬਰ ਹੈ। ਤੇ ਬਈ ਇਹਦਾ ਸਾਰਾ ਕੰਮ ਹੋਇਆ ਹੋਇਆ A to Z, ਨਵੇਂ ਮਾਡਲ ਵਾਲਾ ਪੰਪ ਵੀ ਹੋਇਆ ਤੇ ਇਹਦਾ ਲਿਫਟ ਪੰਪ ਵੀ ਹੋਇਆ, ਇੰਜਣ ਦਾ ਕੰਮ ਵੀ ਹੋਇਆ। ਜਮਾਂ ਸੁੱਕਾ ਟਰੈਕਟਰ ਹੈ, ਕੋਈ ਲੀਕਿੰਗ ਸ਼ੀਕਿੰਗ ਦੀ ਪ੍ਰੋਬਲਮ ਨਹੀਂ ਹੈਗੀ ਟਰੈਕਟਰ 'ਚ। ਤੇ ਰੰਗ ਜਿਹੜਾ ਸਾਰਾ ਸ਼ੋਅ ਵਗੈਰਾ ਦਾ ਸਾਰਾ ਨਾਲ ਦਾ ਜੈਨੂਅਨ ਹੈ, ਕੋਈ ਰੀਪੇਂਟ ਵਗੈਰਾ ਨਹੀਂ ਹੈਗਾ ਟਰੈਕਟਰ ਦੇ। ਤੇ ਜਿਹੜਾ ਬਾਕੀ ਸਾਰਾ ਸਾਹਮਣੇ ਆ ਹਨਾ ਬਈ, ਕੋਈ ਐ ਨਹੀਂ ਹੈਗਾ ਵੀ ਇਹਦੇ 'ਚ ਕੋਈ ਚੀਜ਼ ਲੁਕੋਈ ਹੋਈ ਆ, ਸਾਰਾ ਕੁਝ ਸਾਹਮਣੇ ਆ। ਨਵੀਂ ਬੈਟਰੀ ਹੈ। ਦੁਬਾਰੇ ਫੇਰ ਦੱਸਾਂ, ਪੰਜਾਬ ਨੰਬਰ, ਡਬਲ ਕਲੱਚ, 93 ਮਾਡਲ, 855 ਵਿਕਾਊ ਹੈ। ਰੇਟ ਇਹਦਾ ਇੰਨਾ ਸਸਤਾ ਰੇਟ ਕਦੋਂ ਮਿਲਣਾ ਨਹੀਂ। 1,30,000 ਬਾਈ ਹੋਰੀ ਮੰਗਦੇ ਨੇ। ਨੰਬਰ ਸਕਰੀਨ ਤੇ ਚੱਲੀ ਜਾਂਦਾ ਹੈ, ਬਾਈ ਹੋਰਾਂ ਨਾਲ ਗੱਲ ਕਰ ਲਿਓ ਕਿਸੇ ਨੇ ਲੈਣਾ। ਤੇ ਟਰੈਕਟਰ ਬਾਈ ਸਾਰਾ ਜੈਨੂਅਨ ਆ। ਇਹ ਖੜਾ ਮਾਨਸਾ ਏਰੀਏ ਦੇ ਵਿੱਚ, ਪਿੰਡ Gharangni। ਕਿਸੇ ਨੇ ਵੀ ਮੇਰੇ ਵੀਰ ਨੇ ਲੈਣਾ ਹਨਾ, ਉਹ ਨੰਬਰ ਤੇ ਗੱਲ ਕਰ ਲਿਓ। ਸਾਰਾ ਜੈਨੂਅਨ ਟਰੈਕਟਰ ਆ, ਸੁੱਕਾ ਟਰੈਕਟਰ ਪਿਆ ਸਾਰਾ, ਕੋਈ ਲੀਕਿੰਗ ਸ਼ੀਕਿੰਗ ਨਹੀਂ। ਇੱਕ ਹੁੰਦਾ ਵੀ ਉਹੀ ਗੰਦਾ ਆ ਟਰੈਕਟਰ ਨਾ, ਉਹ ਨਹੀਂ ਬਈ, ਪੂਰਾ ਵਧੀਆ ਟਰੈਕਟਰ ਆ, ਸਾਂਭ ਸੰਭਾਲ 'ਚ ਚੱਲਿਆ ਹੋਇਆ, ਕੋਈ ਚੱਕਰ ਨਹੀਂ ਹੈਗਾ ਟਰੈਕਟਰ ਨੂੰ।
ਸਾਰਾ ਓਕੇ ਆ, ਘਰੇ ਖੜਾ ਟਰੈਕਟਰ ਹੈ, ਕੋਈ ਵਪਾਰ ਲਾਈਨ 'ਚ ਨਹੀਂ। ਜਿਹੜੇ ਵੀਰ ਕਹਿੰਦੇ ਨਾ ਵੀ ਘਰੇ ਖੜਾ ਟਰੈਕਟਰ ਮਿਲ ਜੇ, ਘਰੇ ਖੜਾ ਟਰੈਕਟਰ ਹੈ ਇਹ, ਕਿਸੇ ਵਪਾਰੀ ਦਾ ਟਰੈਕਟਰ ਨਹੀਂ ਹੈਗਾ। ਪੂਰਾ ਸਾਫ ਸੁਥਰਾ ਟਰੈਕਟਰ ਹੈ, ਛਤਰੀ ਛੁਤਰੀ ਦਾ ਕੱਪੜਾ ਵੀ ਪੂਰਾ ਵਧੀਆ ਲੱਗਿਆ ਹੋਇਆ ਤੇ ਓਕੇ ਰਿਪੋਰਟ ਹੈ, ਸ਼ੌਂਕੀਆ ਚੀਜ਼ ਹੈ ਸਾਰੀ। ਆਹ ਦੇਖੋ ਬਾਈਆਂ ਗਲਾਸ ਗਲੂਸ ਟੰਗਣ ਨੂੰ ਲਵਾਏ ਹੋਏ ਆ। ਓਕੇ ਰਿਪੋਰਟ ਟਰੈਕਟਰ ਹੈ, ਕਿਸੇ ਨੇ ਵੀ ਮੇਰੇ ਵੀਰ ਨੇ ਲੈਣਾ ਤਾਂ ਉਹ ਨੰਬਰ ਸਕਰੀਨ ਤੇ ਚੱਲੀ ਜਾਂਦਾ, ਗੱਲ ਕਰ ਲਿਓ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੇ ਫੇਸਬੁੱਕ ਤੇ ਦੇਖਦੇ ਆ ਉਹ ਕਰ ਲਿਓ ਪੇਜ ਨੂੰ ਫੋਲੋ, ਜਿਹੜੇ YouTube ਤੇ ਦੇਖਦੇ ਆ ਉਹ ਕਰ ਲਿਓ ਚੈਨਲ ਨੂੰ ਸਬਸਕ੍ਰਾਈਬ। ਸ਼ੇਅਰ ਜ਼ਰੂਰ ਕਰ ਦਿਓ, ਕਿਉਂ ਜੇ ਆਪਾਂ ਆਪ ਨਹੀਂ ਲੈਣਾ, ਕਈ ਵਾਰੀ ਕਿਸੇ ਹੋਰ ਭਰਾ ਨੇ ਲੈਣਾ ਹੁੰਦਾ ਹਨਾ, ਉਹਦੇ ਤੱਕ ਵੀਡੀਓ ਪਹੁੰਚ ਜੇ। ਧੰਨਵਾਦ ਬਾਈ ਸਾਰੇ ਵੀਰਾਂ ਦਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।